ਮੁੰਬਈ ਪੋਰਟ ਉੱਪਰ ਚੌਦਾਂ ਅਪ੍ਰੈਲ ਉੱਨੀ ਸੌ ਚੁਤਾਲੀ ਨੂੰ ਸਮੁੰਦਰੀ ਜਹਾਜ਼ ਵਿੱਚ ਲੱਗੀ ਅੱਗ ਨੂੰ ਬੁਝਾਉਂਦਿਆਂ ਹੋਇਆਂ ਫਾਇਰ ਬ੍ਰਿਗੇਡ ਦੇ ਇਕਹੱਤਰ ਜਵਾਨ ਸ਼ਹੀਦ ਹੋ ਗਏ ਸਨ, ਜਿਨ੍ਹਾਂ ਦੀ ਸ਼ਹਾਦਤ ਨੂੰ ਚੌਦਾਂ ਅਪ੍ਰੈਲ ਨੂੰ ਯਾਦ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਇਸ ਸਾਲ ਵੀ ਅੱਜ ਬਟਾਲਾ ਫਾਇਰ ਬ੍ਰਿਗੇਡ ਵੱਲੋਂ ਰਾਸ਼ਟਰੀ ਫਾਇਰ ਸਪਤਾਹ ਦੀ ਸ਼ੁਰੂਆਤ ਕੀਤੀ ਗਈ, ਜਿਸ ਦੌਰਾਨ ਵਿਭਾਗ ਵੱਲੋਂ ਉੱਨੀ ਸੌ ਚੁਤਾਲੀ ਵਿੱਚ ਮੁੰਬਈ ਪੋਰਟ ਉੱਪਰ ਹਾਦਸੇ ਦੌਰਾਨ ਸ਼ਹੀਦ ਇਕਹੱਤਰ ਜਵਾਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਦੌਰਾਨ ਫਾਇਰ ਬ੍ਰਿਗੇਡ ਵਿਭਾਗ ਦੇ ਫਾਇਰ ਅਫਸਰ ਨੀਰਜ ਸ਼ਰਮਾ ਅਤੇ ਸਿਵਲ ਡਿਫੈਂਸ ਦੇ ਕਮਾਂਡੈਂਟ ਹਰਦੀਪ ਸਿੰਘ ਬਾਜਵਾ ਨੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ।
ਚੌਦਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ ਦੇ ਜਿਹੜੇ ਆ ਪ੍ਰੋਗਰਾਮ ਲਿਖੇ ਗਏ ਆ, ਇਹਦੇ ਵਿੱਚ ਅ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਿਵਲ ਡਿਫੈਂਸ ਜਿਹੜੀ ਆ ਬਟਾਲੇ ਦੀ, ਉਹ ਸਾਡੇ ਨਾਲ ਚੱਲਦੀ ਹਰ ਵਾਰੀ ਦੇ ਤਰ੍ਹਾਂ। ਇਸ ਵਾਰ ਵੀ ਸਾਡੇ ਨਾਲ ਨੇ ਬਾਜਵਾ ਸਾਹਿਬ, ਉਹਨਾਂ ਦੇ ਚੀਫ ਡਿਪਟੀ ਕੰਟਰੋਲਰ। ਤੇ ਚੌਦਾਂ ਤਰੀਕ ਦਾ ਸਾਡਾ ਅੱਜ ਦਾ ਪ੍ਰੋਗਰਾਮ ਸੀਗਾ ਜੀ, ਸ਼ਰਧਾਂਜਲੀ ਸਮਾਰੋਹ ਸੀਗਾ ਸ਼ਹੀਦਾਂ ਨੂੰ ਪ੍ਰਣਾਮ ਵਾਸਤੇ, ਉਹ ਸਾਡਾ ਅੱਜ ਸੰਪੰਨ ਹੋਇਆ। ਉਸ ਤੋਂ ਬਾਅਦ ਕੱਲ੍ਹ ਆਪਾਂ ਜਿਹੜਾ ਰੋਡ ਸ਼ੋਅ ਕਰਨਾ ਹੈ ਸ਼ਹਿਰ ਦੇ ਵਿੱਚ ਅਵੇਅਰਨੈਸ ਵਾਸਤੇ ਲੋਕਾਂ ਨੂੰ ਵੀ ਜਿਹੜੀ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾਵੇ, ਥੋੜ੍ਹਾ ਜਿਹਾ ਫਾਇਰ ਟੈਂਡਰਾਂ ਨੂੰ ਰਸਤਾ ਦਿੱਤਾ ਜਾਵੇ, ਇਸ ਚੀਜ਼ ਦੀ ਅਵੇਅਰਨੈਸ ਹੋਏਗੀ। ਉਸ ਤੋਂ ਬਾਅਦ ਸਾਡਾ ਅ, ਸੋਲਾਂ ਤਰੀਕ ਨੂੰ ਸਾਡਾ ਇੱਕ ਸਕੂਲ ਦਾ ਪ੍ਰੋਗਰਾਮ ਹੈ ਤੇ ਨਾਲ ਇੱਕ ਹਸਪੀਟਲ 'ਚ ਜਿਹੜੀ ਅਵੇਅਰਨੈਸ ਕੈਂਪ ਚੱਲਣਗੇ। ਅੱਜ ਦੇ ਦਿਨ ਜੀ ਅ, ਸੰਨ ਉੱਨੀ ਸੌ ਚੁਤਾਲੀ 'ਚ ਅੱਜ ਦੇ ਦਿਨ ਹੀ ਅ, ਬੰਬਈ ਬੰਦਰਗਾਹ ਤੇ ਐਸ ਐਸ ਚੌਦਾਂ ਨਾਮਕ ਇੱਕ ਜਹਾਜ਼ ਸੀਗਾ, ਉਹਦੇ ਵਿੱਚ ਅਮੀਸ਼ਨ ਲੋਡ ਸੀਗਾ। ਉਸ ਜਹਾਜ਼ ਨੂੰ ਕਿਸੇ ਕਾਰਨ ਵਸ਼ ਅੱਗ ਲੱਗ ਗਈ ਤੇ ਅੱਗ ਲੱਗਣ ਨਾਲ ਜਿਹੜਾ ਵਾ ਉਸ ਅ, ਜਗ੍ਹਾ ਤੇ ਵਿਸਫੋਟ ਹੋਇਆ। ਉਸ ਅੱਗ ਨੂੰ ਬੁਝਾਉਂਦੇ ਹੋਏ ਸਾਡੇ ਇਕਹੱਤਰ ਜਵਾਨ ਜਿਹੜੇ ਆ ਬੰਬਈ ਫਾਇਰ ਸਰਵਿਸ ਦੇ ਸ਼ਹੀਦ ਹੋ ਗਏ ਸੀ। ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਅਸੀਂ ਹਰ ਸਾਲ ਇਹ ਚੌਦਾਂ ਤੋਂ ਲੈ ਕੇ ਵੀਹ ਤਰੀਕ ਤੱਕਣ ਜਿਹੜਾ ਫਾਇਰ ਸੇਫਟੀ ਵੀਕ ਮਨਾਉਂਦੇ ਹਾਂ। ਜਿਹੜੀ ਜੀ ਫਾਇਰ ਸਟੇਸ਼ਨ ਬਟਾਲਾ ਵਾ, ਉਹ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਸ਼੍ਰੀ ਹਰਗੋਬਿੰਦਪੁਰ, ਘੁਮਾਣ, ਕਾਦੀਆਂ, ਹਰਚੋਵਾਲ, ਇੱਧਰੋਂ ਨੌਸ਼ਹਿਰਾ ਮੱਝਾ ਸਿੰਘ ਜੀ, ਉੱਧਰੋਂ ਜੈਂਤੀਪੁਰ ਤੱਕ ਇਹ ਸਾਰਾ ਏਰੀਆ ਜਿਹੜਾ ਵਾ ਅ, ਬਟਾਲਾ ਫਾਇਰ ਸਟੇਸ਼ਨ ਕਵਰ ਕਰਦਾ। ਤੇ ਇਸੇ ਮੁਹਿੰਮ ਦੇ ਤਹਿਤ ਜਿਹੜਾ ਅੱਗੋਂ ਕਣਕ ਦੀ ਵਾਢੀਆਂ ਦਾ ਸੀਜ਼ਨ ਹੈ, ਤੁਹਾਨੂੰ ਪਤਾ ਇਹਨਾਂ ਦਿਨਾਂ 'ਚ ਅੱਗਾਂ ਦਾ ਜਿਹੜਾ ਅ, ਜ਼ਿਆਦਾ ਲੱਗਦੀਆਂ ਨੇ ਥੋੜ੍ਹੀ ਜਿਹੀਆਂ, ਤੇ ਉਹਨਾਂ ਨੂੰ ਨਜਿੱਠਣ ਲਈ ਸਾਡਾ ਜਿਹੜਾ ਸਟਾਫ ਆ ਬਾਰਾਂ ਬਾਰਾਂ ਘੰਟੇ ਹੀ ਇਹਨਾਂ ਦੀ ਡਿਊਟੀ ਕਰਦੀ ਆ। ਤੇ ਸਟਾਫ ਜਿਹੜਾ ਵਾ ਦਿਨ ਪਏ ਰਾਤ ਪੂਰੀ ਤਰ੍ਹਾਂ ਤਿਆਰ ਹੈ, ਸਾਡੀਆਂ ਗੱਡੀਆਂ ਇਕਵਿਪਮੈਂਟ ਪੂਰੀ ਤਰ੍ਹਾਂ ਤਿਆਰ ਹੈ। ਮਾਨਯੋਗ ਕਮਿਸ਼ਨਰ ਜੀ ਵੱਲੋਂ ਵੀ ਸਾਨੂੰ ਹਦਾਇਤਾਂ ਹੋ ਚੁੱਕੀਆਂ ਨੇ ਵੀ ਕਿਸੇ ਵੀ ਕਿਸਮ ਦੀ ਅਣਸ- ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਜਿਹੜਾ ਫਾਇਰ ਬ੍ਰਿਗੇਡ ਟੀਮ ਹੈ ਇਹ ਤਿਆਰ ਰਹੇ। ਟੀਮ ਸਰ ਸਾਡੇ ਕੋਲ ਅ, ਜਿਹੜੇ ਆਪਾਂ ਤਿੰਨ ਸ਼ਿਫਟਾਂ 'ਚ ਜਿਹੜੇ ਮੁਲਾਜ਼ਮ ਚੱਲ ਰਹੇ ਸੀ, ਉਹਨਾਂ ਨੂੰ ਦੋ ਸ਼ਿਫਟਾਂ 'ਚ ਕੀਤਾ ਗਿਆ। ਅੱਗੇ ਉਹ ਅੱਠ ਘੰਟੇ ਡਿਊਟੀ ਕਰ ਰਹੇ ਸੀ, ਹੁਣ ਉਹਨਾਂ ਕੋਲ ਬਾਰਾਂ ਘੰਟੇ ਡਿਊਟੀ ਲਈ ਜਾ ਰਹੀ ਹੈ। ਛੁੱਟੀਆਂ ਤੇ ਰੈਸਟਾਂ ਸਾਰਿਆਂ ਬੰਦਿਆਂ ਦੀ ਕੈਂਸਲ ਕਰ ਦਿੱਤੀਆਂ ਗਈਆਂ ਨੇ ਐਮਰਜੈਂਸੀ ਨੂੰ ਦੇਖਦੇ ਹੋਏ। ਤੇ ਟੀਮਾਂ ਤਿਆਰ ਨੇ ਬਿਲਕੁਲ, ਗੱਡੀਆਂ ਰੈਡੀ ਨੇ ਬਿਲਕੁਲ, ਟਿਚ ਬਾਈ ਟਿਚ ਨੇ। ਆਪਾਂ ਨੂੰ ਅ, ਮਤਲਬ ਵੀ ਪ੍ਰਸ਼ਾਸਨ ਵੱਲੋਂ ਵੀ ਫੁੱਲ ਹਦਾਇਤਾਂ ਨੇ ਇਸ ਚੀਜ਼ ਦੀਆਂ ਵੀ ਕਿਸੇ ਵੀ ਕਿਸਮ ਦੀ ਅਣਗਹਿਲੀ ਕਿਸੇ ਵੀ ਤਰ੍ਹਾਂ ਦੀ ਨਾ ਵਰਤੀ ਜਾਵੇ। ਤਾਂ ਕੁਝ ਤੇ ਇਨਸੀਡੈਂਟ ਹੁੰਦੇ ਆ, ਕੁਝ ਆਪਾਂ ਸਾਡੇ ਵੱਲੋਂ ਪ੍ਰਯੋਜਿਤ ਇਨਸੀਡੈਂਟ ਹੁੰਦੇ ਆ ਵੀ ਜਿਹੜਾ ਅਸੀਂ ਥੋੜ੍ਹੀ ਜਿਹੀ ਕਾਹਲੀ ਕਰਨ ਵਾਸਤੇ ਨਾੜ ਨੂੰ ਅੱਗ ਲਗਾ ਦਿੰਦੇ ਆ, ਉਹਦੇ ਨਾਲ ਕਿਸੇ ਦੀ ਕਣਕ ਖੜ੍ਹੀ ਹੁੰਦੀ ਹੈ, ਉਹਨੂੰ ਵੀ ਅੱਗ ਲੱਗ ਜਾਂਦੀ ਆ, ਜਾਂ ਕਿਸੇ ਵੇਲੇ ਕਿਸੇ ਦਾ ਘਰ ਵਗੈਰਾ ਵੀ ਇਸ ਇਨਸੀਡੈਂਟ ਦੇ ਵਿੱਚ ਆ ਜਾਂਦਾ। ਮੈਂ ਤਾਂ ਇਹੀ ਅਪੀਲ ਕਰਨਾ ਚਾਹਾਂਗਾ ਵੀ ਸਰਕਾਰ ਦੀਆਂ ਦਿੱਤੀਆਂ ਹਦਾਇਤਾਂ ਮੁਤਾਬਕ ਲੋਕਾਂ ਨੂੰ ਵੇਟ ਐਂਡ ਵਾਚ ਕਰਨਾ ਚਾਹੀਦਾ। ਟਾਈਮ ਨਾਲ ਹੀ ਸਾਰੇ ਕੰਮ ਹੋਣੇ ਆ, ਝੋਨਾ ਵੀ ਟਾਈਮ ਨਾਲ ਹੀ ਲੱਗਣਾ, ਤੇ ਇਸ ਕਰਕੇ ਕਾਹਲ ਨਾ ਕੀਤੀ ਜਾਵੇ ਤੇ ਅੱਗ ਤੋਂ ਅੱਗ ਤੋਂ ਬਚਾਏ ਬਚਾਇਆ ਜਾ ਸਕੇ ਜਿੰਨਾ ਬਚ ਸਕਦੇ ਆ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜਾ ਇਨਵਾਇਰਮੈਂਟ ਆ ਉਹ ਕਿੰਨਾ ਗਰਮ ਹੋ ਰਿਹਾ। ਅਸੀਂ ਅੱਜ ਖੜ੍ਹੇ ਹਾਂ, ਧੁੱਪੇ ਖੜ੍ਹਾ ਨਹੀਂ ਜਾ ਰਿਹਾ, ਤੇ ਇਸ ਗਰਮੀ ਦਾ ਕਾਰਨ ਵੀ ਅਸੀਂ ਲੋਕ ਹੀ ਹਾਂ, ਤੇ ਆਪਾਂ ਕੋਸ਼ਿਸ਼ ਕਰੀਏ ਵੀ ਇਹਨੂੰ ਘੱਟ ਤੋਂ ਘੱਟ ਕੀਤਾ ਜਾ ਸਕੇ।
ਮੇਰਾ ਨਾਮ Commandant Hardeep Singh Bajwa, Deputy Chief Ward Civil Defence Batala. Civil Defence ਦਾ ਆਮ ਤੇ ਕੰਮ ਵਾਰ ਟਾਈਮ ਤੇ ਹੁੰਦਾ, ਕੋਈ ਕੁਦਰਤੀ ਜਾਂ ਗੈਰ ਕੁਦਰਤੀ ਕੋਈ ਆਫਤ ਆਉਂਦੀ ਹੈ ਉਹਨਾਂ ਸਮਿਆਂ ਵਿੱਚ ਹੁੰਦਾ, ਪਰ ਇਹ ਉਸ ਦੀ ਪਹਿਲੋਂ ਦੀ ਟ੍ਰੇਨਿੰਗ ਹੈ, ਕਿਉਂਕਿ ਉਦੋਂ ਵੀ ਸਿਵਲ ਡਿਫੈਂਸ ਫਾਇਰ ਫਾਈਟਿੰਗ ਦੇ ਨਾਲ ਕੰਮ ਕਰਦੀ ਹੈ। ਹਰ ਬੰਦੇ ਦੀ, ਇਹਨਾਂ ਦੀ ਤੇ ਸਾਡੀ ਜੇ ਇੱਕ ਦੂਜੇ ਦੀ ਪੂਰੀ ਸਾਂਝ ਨਾ ਹੋਏਗੀ ਤੇ ਅਸੀਂ ਪ੍ਰੋਪਰ ਕੰਮ ਨਹੀਂ ਕਰ ਸਕਾਂਗੇ। ਇਸ ਕਰਕੇ ਹੁਣ ਤੋਂ ਹੀ ਆਪਾਂ ਇਹ ਕੰਮ ਚਾਲੂ ਰੱਖਿਆ ਹੈ। ਬਾਕੀ ਜੇ ਆਪਾਂ ਪਬਲਿਕ ਨੂੰ ਅਵੇਅਰ ਕਰਾਂਗੇ ਵੀ ਇਹ ਟ੍ਰੈਫਿਕ ਵੱਲੋਂ ਵੀ ਜਿਹੜੇ ਗੱਡੀਆਂ ਆਉਂਦੀਆਂ ਉਹਨਾਂ ਨੂੰ ਸਮੇਂ ਸਿਰ ਜਾਣ ਦਿਓ। ਇੱਕ ਗੱਡੀ ਦੋ ਚਾਰ ਪੰਜ ਮਿੰਟ ਰੁਕ ਜੇ ਤੇ ਉਸ ਤੋਂ ਵੱਧ ਅੱਗ ਜਿਹੜੀ ਹੈ ਕਾਬੂ ਕੀਤੀ ਜਾ ਸਕਦੀ ਹੈ, ਪਰ ਜੇ ਉਹ ਲੇਟ ਹੋ ਜੇ ਤੇ ਉਹਦਾ ਨੁਕਸਾਨ, ਅੱਗ ਵੱਡੀ ਹੋ ਸਕਦੀ ਹੈ, ਤੇ ਉਹ ਸੌਖਾ ਹੈ ਕਿ ਜੇ ਆਪਾਂ ਛੋਟੀ ਅੱਗ ਤੇ ਕਾਬੂ ਪਾ ਲਿਆ ਜਾਵੇ। ਅਸੀਂ ਹੀ ਸਾਰੇ ਜ਼ਿੰਮੇਵਾਰ ਹਾਂ ਇਸ ਐਨਵਾਇਰਮੈਂਟ ਦੇ ਵੀ, ਤੇ ਜਿਹੜੇ ਬੱਚੇ ਨਹੀਂ ਲੱਗ ਰਹੇ ਨਾਲ, ਉਹਦੀ ਮਾਂ ਪਿਓ ਦੀ ਡਿਊਟੀ ਬਣਦੀ ਹੈ ਭਈ ਇਹ ਵੀ ਇੱਕ ਜ਼ਰੂਰੀ ਵਿੰਗ ਹੈ ਜਿਹੜਾ ਸਾਡੇ ਆਮ ਪਬਲਿਕ ਦੀ ਸਹਾਇਤਾ 'ਚ ਆਵੇ। ਕੱਲ੍ਹ ਨੂੰ ਸਾਨੂੰ ਵੀ ਲੋੜ ਪੈ ਸਕਦੀ ਹੈ, ਸਾਡੇ ਘਰ ਨੂੰ ਵੀ ਅੱਗ ਲੱਗ ਸਕਦੀ ਹੈ, ਸਾਡੇ ਖੇਤ ਨੂੰ ਅੱਗ ਲੱਗ ਸਕਦੀ ਹੈ, ਸਾਡਾ ਕੋਈ ਮਰੀਜ਼ ਆ ਰਿਹਾ ਹੈ, ਜਿਸ ਤਰ੍ਹਾਂ ਉਹਨੂੰ ਆਪਾਂ ਰਾਹ ਦਿੰਦੇ ਹਾਂ, ਉਸੇ ਤਰ੍ਹਾਂ ਹੀ ਐਂਬੂਲੈਂਸ ਦੀ ਜਗ੍ਹਾ ਤੇ ਜਿੱਦਾਂ ਐਂਬੂਲੈਂਸ ਨੂੰ ਦੇਈਦਾ, ਉਸੇ ਤਰ੍ਹਾਂ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਉਸ ਐਮਰਜੈਂਸੀ ਦਾ ਰਾਹ ਜ਼ਰੂਰੀ ਦੇਣਾ ਚਾਹੀਦਾ।
ਬਟਾਲਾ ਤੋਂ ਵਿੱਕੀ ਮਲਕ ਦੀ ਖਾਸ ਰਿਪੋਰਟ।